ਕਿਹੜਾ ਗੁਰਦੁਆਰਾ ਸਾਹਿਬ ਬਾਬਾ ਜੀ ਦਾ? ਸਾਲਾਨਾ ਬਰਸੀ ਸਮਾਗਮ।
ਮੰਮਾ।
ਹਾਂ ਬੇਟਾ।
ਮੰਮਾ, ਜੇ ਏਦਾਂ ਹੁੰਦਾ ਹੋਏ ਨਾ ਕਿ ਰੁੱਖਾਂ ਨੂੰ ਛੋਟੇ ਕਰਕੇ ਆਪਾਂ ਆਪਣੇ ਘਰ 'ਚ ਲੈ ਕੇ ਜਾ ਸਕਦੇ ਹੋਈਏ।
ਵਾਹਿਗੁਰੂ ਸਾਹਿਬ। ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਫਲਾਹ ਸਾਹਿਬ,
ਇੱਥੇ ਆਪਾਂ ਆਏ ਸੀ।
ਮੱਲੀਆਂ, ਇਹ ਮੱਲੀਆਂ ਪਿੰਡ।
ਮੱਲੀਆਂ ਪਿੰਡ। ਤੇ ਅਸੀਂ ਚੱਲੇ ਹਾਂ ਅੱਜ ਬੂਟੇ ਖਰੀਦਣ।
ਬੈਗ ਖਰੀਦਣ।
ਨਹੀਂ, ਮੇਨ ਤੇ ਸਾਡਾ ਪਰਪਸ ਆ ਬੂਟੇ ਖਰੀਦਣ ਜਾਣਾ। ਤੇ ਐਮ ਤੇ ਜੋਤ ਪਿੱਛੇ ਬੈਠੇ ਬਿਸਕੁਟ ਖਾਣ ਡਏ ਆ। ਪਾਪਾ ਗੱਡੀ ਚਲਾਉਂਦੇ ਤੇ ਮੈਂ ਕਮੈਂਟਰੀ ਕਰਨ ਡਈ। ਅਸੀਂ ਚੱਲੇ ਹਾਂ ਅੱਜ ਬੂਟੇ ਖਰੀਦਣ।
ਮੰਮਾ, ਜੇ ਏਦਾਂ ਹੁੰਦਾ ਹੋਏ ਕਿ ਆਪਾਂ ਮੰਮਾ ਰੁੱਖਾਂ ਨੂੰ ਛੋਟੇ ਕਰਕੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹੋਈਏ ਤੇ ਆਪਾਂ ਸਾਰੇ ਰੁੱਖ ਆਪਣੇ ਘਰੇ ਲੈ ਜਾਈਏ ਤੇ ਜਾ ਕੇ ਫੇਰ ਵੱਡੇ ਕਰ ਲਈਏ।
ਹਾਂ, ਏਦਾਂ ਤੁਸੀਂ ਤੇ ਬੜਾ ਕੁਝ ਸੋਚਦੇ ਜੇ ਵੈਸੇ। ਜੀ ਅਸੀਂ ਆ ਗਏ ਸਿੰਘ ਐਗਰੋ ਨਰਸਰੀ ਦੇ ਉੱਪਰ। ਤੇ ਵੇਖੋ ਤੁਸੀਂ ਕਿੰਨੇ ਸੋਹਣੇ ਫਲਾਵਰਸ ਆ। ਤੇ ਆ ਸੂਆ ਲੰਘਣ ਡਿਆ ਜੀ, ਸੂਆ ਕਹਿੰਦੇ ਨੇ। ਤੇ ਬਹੁਤ ਸੋਹਣੀ ਲੋਕੇਸ਼ਨ ਆ। ਅਸੀਂ ਤੇ ਆਉਂਦੇ ਹੀ ਖੁਸ਼ ਹੋ ਗਏ ਆ ਵੇਖ ਕੇ। ਬੂਟਿਆਂ ਦਾ ਤੇ ਸਾਨੂੰ ਬਾਅਦ ਚ ਪਤਾ ਲੱਗਣਾ ਵੀ। ਹਾਂਜੀ, ਠੀਕ ਹੈ,
ਆ ਵਲਿਆਂ ਵਲਿਆਂ ਦੇ ਉੱਤੇ ਤੁਰਨਾ।
ਮੰਮਾ ਨਹੀਂ।
ਮਹਿੰਗੇ ਸਸਤੇ। ਚੱਲ ਬੇਟਾ ਅੱਗੇ ਚੱਲ ਨਾ।
ਮੰਮਾ, ਖਰਗੋਸ਼ ਕਿੱਥੇ ਆ? ਖਰਗੋਸ਼ ਮੈਂ ਵੇਖ ਲਈ, ਪਹਿਲਾਂ ਬਾਬੇ ਜੀ ਵੇਖ ਲਾ, ਨਾਲੇ ਗਮਲੇ।
ਆਪਾਂ ਪਹਿਲਾਂ ਬੂਟਿਆਂ ਬਾਟਿਆਂ ਦਾ ਪੁੱਛ ਲੈਂਦੇ ਹਾਂ। ਅਸੀਂ ਦੇਖ ਰਹੇ ਹਾਂ ਜੇ ਪਹਿਲਾਂ ਆਹ ਗਮਲੇ ਵਗੈਰਾ ਤੇ ਬੂਟੇ ਵਗੈਰਾ। ਆਹ ਗਮਲਾ 400 ਦਾ ਦੱਸਿਆ ਤੇ ਆਹ ਜਿਹੜਾ 300 ਦਾ, ਤੇ ਆਹ ਵਾਲਾ ਸਾਈਜ਼ ਇਹਨਾਂ ਦੱਸਿਆ 150 ਰੁਪਏ ਦਾ। ਬਾਕੀ ਗਰੋ ਬੈਗ ਵੀ ਕਾਫੀ ਆ ਇਹਨਾਂ ਕੋਲ।
ਆ ਵਾਲਾ।
ਪ੍ਰਾਈਸ ਕੀ ਵੀਰੇ ਇਹਦਾ?
हाँ जी, ये 1000 रुपये का जी।
ਪ੍ਰਾਈਸ? ਅੱਛਾ, ਹਾਂਜੀ, ਇੱਧਰ ਆ ਜਾਓ ਤੁਸੀਂ
छोटा।
ਮੈਂ ਖਰਗੋਸ਼ ਵੇਖ ਲਓ।
ਸਾਹਮਣੇ। ਖਰਗੋਸ਼ ਵੀ ਨਹੀਂ ਬਣਾ ਲੈਂਦੇ, ਬਹੁਤ ਸੋਹਣੇ ਲੱਗਣ ਡੇ ਆ।
ਮੈਂ ਖਰਗੋਸ਼ ਖਰੀਦ ਇੱਥੇ ਹੱਥ ਲਾਇਆ ਨਾ ਬਾਤਾ ਵੀ ਤਿੱਖਾ ਨਹੀਂ ਕਿਆ ਤਿੱਖਾ ਹੈ ਨਾ। ਆ ਇਹ ਤਿੱਖਾ ਆ ਠੀਕ ਆ ਆਈ।
ਚਲੋ ਆ ਜਾਓ, ਪਾਪਾ ਉਡੀਕਣ ਡੇ, ਆਪਾਂ ਵੇਖੀਏ।
ਮੈंने ਤੈਨੂੰ ਪਹਿਲਾਂ ਹੀ ਕਿਹਾ ਸੀ, ਹੁਣ ਆਈ ਨਹੀਂ।
ਚਲੋ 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 ਚਲੋ, ਸ਼ਾਬਾਸ਼। ਮੰਨਾ ਇੱਧਰ ਆਓ।
ਮੰਮਾ, ਛੇ ਖਰਗੋਸ਼ ਆ ਚਾਰ। ਮੈਂ ਇੱਕ ਖਰਗੋਸ਼ ਖਰੀਦ ਦੂੰ। ਹਾਂ।
ਨਹੀਂ ਬੇਟਾ, ਉਹਨਾਂ ਨੇ ਆਪਣੇ ਲਈ ਰੱਖੇ ਖਰਗੋਸ਼।
ਨਹੀਂ।
ਮੈਂ ਚਾਰ ਥੱਲੇ ਵੜੇ ਆ ਤੇ ਦੋ ਆ ਵੇਖੋ।
ਤੇ ਰੈਬਿਟ ਵੀ ਹੈਗੇ ਰੱਖੇ ਇਹਨਾਂ ਨੇ, ਪਤਾ ਨਹੀਂ ਸੇਲ ਕਰਦੇ ਆ ਕਿ ਆਪਣੇ ਲਈ ਰੱਖੇ ਆ। ਜੋ ਤੂੰ ਪਾਪਾ ਬੁਲਾਉਣ ਡੇ ਆ ਪੁੱਤ, ਪਾਪਾ ਗੁੱਸੇ ਹੋਣਗੇ, ਉਹਨਾਂ ਕਹਿਣਾ ਤੁਸੀਂ ਆਏ ਨਹੀਂ ਅਜੇ। ਐ ਇੱਧਰ ਆਓ, ਬਾਅਦ ਚ ਵੇਹਨੇ ਇੱਧਰ ਦਾ ਸਾਰਾ। ਆਵੇ ਤੇ ਪੈਰ ਖਿੜੀ ਕਿੰਨੇ ਕਲਰਸ ਦੇ।
ਮੰਮਾ ਜੀ।
ਪੈਰ ਤਿਲਕਦਾ ਜੇ, ਤਿਲਕਣ ਹੋਈ ਆ।
ਵਾਹ। ਮੰਮਾ ਜੀ, ਆਪਣਾ ਘਰ ਏਦਾਂ ਦਾ ਬਣਿਆ ਹੋਇਆ ਹਰਾ ਭਰਾ ਤੇ ਮਜ਼ਾ ਆਇਆ ਜੀ।
ਪਾਪਾ।
ਤੇ ਗੁਰਪ੍ਰੀਤ, ਅੰਬ ਫਿਰ ਆਪਾਂ ਇੱਕ ਉਹ ਲੈ ਲਈਏ ਫਿਰ, ਦੁਸਹਿਰੀ ਲਈਏ।
ਪਾਪਾ, ਉਹ ਵਾਲਾ।
ਬਨਾਨਾ ਵੀ ਲੈਣੇ।
ਅੰਗੂਰ ਵੀ ਇੱਧਰ ਆ।
ਹਾਂਜੀ।
ਅੰਗੂਰ।
ਅੰਗੂਰ ਵੀ।
ਤੇ ਲੀਚੀ।
ਲੀਚੀ ਵੀ ਮਿਲ
ਜਾਏਗੀ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਇਹਨਾਂ ਕੋਲ ਅੰਬ ਦੇ ਬੂਟਿਆਂ ਦੀ ਆ, 100 ਤੋਂ 100 ਦੇ ਕਰੀਬ ਇਹਨਾਂ ਵੈਰਾਈਟੀ ਦੱਸੀ ਹੈ। 250 ਦਾ ਬੂਟਾ ਦਿੰਦੇ ਆ, ਕੋਈ ਵੀ ਤੁਸੀਂ ਲੈ ਲਓ। ਤੇ ਅਸੀਂ ਲੱਗੇ ਆ ਕੇਸਰ, ਕੇਸਰ ਲੈਣ ਲੱਗੇ ਜੇ ਨਾ, ਕੇਸਰ ਅੰਬ ਦਾ ਬੂਟਾ ਖਰੀਦਣ ਲੱਗੇ ਆ, 250 ਦਾ ਵਾ। ਇਹਨੂੰ ਤੁਸੀਂ ਗਮਲੇ 'ਚ ਵੀ ਲਾ ਸਕਦੇ ਜੇ ਤੇ ਜ਼ਮੀਨ 'ਚ ਵੀ ਲਾ ਸਕਦੇ। ਗਮਲੇ ਦੇ ਹਿਸਾਬ ਨਾਲ ਅਲੱਗ-ਅਲੱਗ ਵੈਰਾਈਟੀ ਆ ਹੈਗੀਆਂ, ਕਿਉਂਕਿ ਉਹਦੇ ਗਰੋਥ ਦੇ ਹਿਸਾਬ ਨਾਲ ਆ ਫਿਰ। ਠੀਕ ਆ, ਆਹ ਵਾ ਜੀ ਸਾਡਾ ਪਹਿਲਾ ਬੂਟਾ ਸੀ ਜਿਹੜਾ ਖਰੀਦਿਆ, ਕੇਸਰ ਮੈਂਗੋ।
ਤੇ ਬਾਕੀ ਸਾਰਾ ਉਧਰ ਹੀ ਮਿਲੂਗਾ?
हाँ, इधर भी है।
ਉਧਰ ਹੋਰ ਕੀ ਵੈਰਾਈਟੀ ਹੈ? ਚੀਕੂ ਦਾ ਲੈ ਲਈਏ ਇੱਕ।
ਹਾਂਜੀ। ਨਿੰਮ, ਧਰੇਕ ਇਸ ਤਰ੍ਹਾਂ ਕਰਕੇ 30-50 ਰੁਪਏ ਦੇ ਬੂਟੇ ਆ ਇੱਥੇ ਮਿਲਦੇ। ਤੇ ਉਹ ਵੀ ਇਹਨਾਂ ਕੋਲ ਤਿੰਨ ਚਾਰ ਕਿਸਮਾਂ ਜਿਵੇਂ ਹੈਗੀਆਂ ਸਾਰੀਆਂ। ਨੈਕਸਟ ਬੂਟਾ ਅਸੀਂ ਖਰੀਦਣ ਲੱਗੇ। ਹਾਂਜੀ।
ਠੀਕ ਹੈ ਨਾ?
ਹਾਂਜੀ।
ਮੈਂ ਵੱਡਾ ਹੀ ਲਈਏ।
ਚੀਕੂ ਦਾ ਇਹ ਦੋ ਤਰ੍ਹਾਂ ਦੇ, ਇੱਕ 150 ਦਾ, ਇੱਕ 300 ਦਾ। 300 ਵਾਲੇ ਨੂੰ ਇਸ ਸਾਲ ਕਹਿੰਦੇ ਫਰੂਟ ਲੱਗ ਜੂਗਾ ਤੇ 150 ਵਾਲੇ ਨੂੰ ਨੈਕਸਟ ਈਅਰ, ਕਿਉਂਕਿ ਉਹਦੀ ਗਰੋਥ ਦਾ ਹੀ ਬਸ ਫਰਕ ਹੈ, ਹੋਰ ਕੋਈ ਜ਼ਿਆਦਾ ਫਰਕ ਨਹੀਂ।
फल आने लगे जी, फ्रूट लगना है।
ਠੀਕ ਆ। ਹਾਂਜੀ।
ਪੁੱਛ ਕੇ ਨਾ।
ਨੈਕਸਟ ਸਾਡਾ ਪਲਾਂਟ ਆ ਜੀ ਨਿੰਬੂ ਦਾ ਅਸੀਂ ਲੈਣਾ ਤੇ ਇੱਕ ਨਿੰਮ ਆਪਾਂ ਲੈਣੀ ਜੀ। ਅਮਰੂਦ ਤੇ ਵੀਰੇ ਸਾਡੇ ਸੁੱਖ ਨਾ ਕਿਤੇ, ਤੂੰ ਆਵੇਂ ਤੇ ਤੈਨੂੰ ਵਿਖਾਈਏ।
ਮੈਂ ਸੋਚਣੀ ਆ, ਆਪਾਂ ਅਮਰੂਦ ਤੇ ਲਏ ਨਹੀਂ।
ਆ ਮੈਂਗੋ।
और अमरूद तो नहीं चाहिए जी?
ਇਹ ਨਿੰਬੂ ਉਹ ਦੂਜਾ ਨਾ ਜਿਹੜਾ ਕਾਗਜ਼ੀ ਨਿੰਬੂ ਹੁੰਦਾ।
हाँ जी, कागजी नींबू।
ਅਸੀਂ ਆਪਣੀ ਵੀਡੀਓ ਵੀ ਨੈਟ ਤੇ ਚਾੜ੍ਹ ਦੇਣੀ ਆ। ਤੇ
ਅੱਛਾ।
ਕਾਗਜ਼ੀ ਨਿੰਬੂ ਆ ਨਾ?
हाँ जी, हाँ जी।
ਤੇ ਕਿੰਨੇ ਦਾ ਇਹ ਬੂਟਾ?
100 रुपए का जी।
ਤੇ ਮਤਲਬ ਇੱਕੋ ਵੈਰਾਈਟੀ ਜਾਂ ਹੋਰ ਵੀ ਹੈਗੀਆਂ?
वैरायटी अलग अलग है जी।
ਜਿਵੇਂ ਗਲਗਲ ਹੋ ਗਈ?
हाँ जी, गलगल अलग है जी।
ਉਹਦਾ ਬੂਟਾ ਕਿੰਨੇ ਦਾ?
हाँ जी, 250 रुपए का जी।
ਠੀਕ ਆ।
ਆਪਾਂ ਜੀ ਨਿੰਬੂ ਲਈਏ ਪਹਿਲਾਂ।
ਹਾਂ, ਉਹ ਬਾਅਦ ਚ ਲਾ ਲਾਂਗੇ ਲਿਆਣ ਨੈਕਸਟ ਅਸੀਂ ਪਲਾਂਟ ਖਰੀਦਣ ਲੱਗੇ ਹਾਂ ਜੀ ਐਪਲ ਦਾ।
ਕੇ। ਠੀਕ ਹੈ ਨਾ ਫਿਰ? ਤੇ
ਇਹ ਦੋ ਕਿਸਮ ਦੇ, ਇੱਕ 250 ਚ ਤੇ ਇੱਕ 150 ਚ। ਗਰੋਥ ਵਾਈਜ਼ ਉਹਦਾ ਫਰਕ ਆ ਬਸ, ਹੋਰ ਕੋਈ ਫਰਕ ਨਹੀਂ। ਤੇ ਨਿੰਬੂ ਦਾ ਅਸੀਂ ਜੋ ਤੇ ਬਾਹੂ ਐਨੂੰ ਹੀ ਪੁੱਤ।
ਇੱਕ ਵਾਰੀ ਫੇਰ ਪੁੱਛ ਲਾਂਗੇ।
ਨਿੰਬੂ ਦਾ ਅਸੀਂ ਬੂਟਾ ਜਿਹੜਾ ਲਿਆ ਵਾ, ਸਾਹਮਣੇ ਹੀ ਹੈਗਾ ਵਾ, ਇਹ 100 ਰੁਪਏ ਦਾ। ਕਾਗਜ਼ੀ ਨਿੰਬੂ ਜਿਹੜੇ ਹੁੰਦੇ, ਸਕੰਜਵੀ ਵਗੈਰਾ ਆਪਾਂ ਜਾਂ ਬਣਾਉਂਦੇ ਜਾਂ ਅਚਾਰ ਪਾਉਂਦੇ।
ਚੀਕੂ ਵੀ ਆਪਾਂ ਭਾਵੇਂ 150 ਵਾਲਾ ਲੈ ਲਈਏ।
ਇਹ ਇੱਥੇ ਗੁੜੀਆ ਜਿਹੜੇ ਕੇਅਰ ਕਰਦੇ ਉਹਨਾਂ ਦੀ। ਗੁੜੀਆ ਕਿ ਗੁੱਡਾ ਵਾ ਇਹ?
ये चीकू है।
ਨਾਮ ਕੀ ਹੈ ਬੇਟਾ ਤੇਰਾ? चीकू इसका नाम हमने रख दिया है। ਉਹ ਐਮੂ ਆ ਰਿਹਾ, ਕਾਹਦਾ ਬੂਟਾ ਲੈ ਕੇ ਆਉਣ ਡਿਆ ਵਾ? ਐਪਲ ਦਾ, ਹਨਾ?
ਐਪਲ ਦਾ ਉਹ।
ਬੇਟਾ ਲੰਘਣ ਦੇ ਅੰਕਲ। ਹਾਂਜੀ, 150 ਵਾਲਾ ਬੂਟਾ।
150 ਵਾਲਾ ਹੀ ਲੈ।
ਮੈਨੂੰ ਹੌਲੀ ਹੌਲੀ ਡਿੱਗ ਨਾ ਜਾਈਂ।
ਉਹਨਾਂ ਤੋੜ ਸੁੱਟ ਕੇ ਤੋੜਦੀ। ਉਹ ਵੀ 150 ਵਾਲਾ ਹੀ ਕਰ ਦਈਏ ਯਾਰ।
ਹਾਂਜੀ, ਇਹ ਆ ਗਿਆ ਸਾਡਾ।
ਚੀਕੂ ਵੀ 150 ਵਾਲਾ ਹੀ ਕਰਦਾ।
150 ਆ, 150 ਦਾ ਵੀਰੇ ਐਪਲ ਦਾ ਬੂਟਾ।
हाँ जी।
ਠੀਕ ਆ।
ਇਹ ਛੋਟਾ ਹੋਣਾ ਨਾ।
ਨੈਕਸਟ ਬੂਟਾ ਚੱਲਿਆ ਜੀ ਸੰਤਰਿਆਂ ਦਾ। ਕਿੰਨੇ ਦਾ ਕਿਹਾ ਸੀ? 250 ਦਾ?
250, 250।
250 ਰੁਪਏ ਦਾ। ਇਹਨਾਂ ਨੇ ਮੈਨੂੰ ਤਾਂ ਵੈਸੇ ਚੇਤਾ ਭੁੱਲ ਜਾਣਾ ਕਿਹੜਾ ਕਾਹਦਾ ਬੂਟਾ ਵਾ ਤੇ।
बता देना जी कौन कौन सा।
ਚਲੋ ਆ ਸਾਡੇ ਕੋਲ ਹੁਣ ਅਸੀਂ ਲੈਣੇ ਇੱਕ ਨਿੰਮ ਦਾ ਬੂਟਾ, ਕੇਲੇ ਦਾ ਪਲਾਂਟ ਖਰੀਦਣਾ ਇੱਕ, ਤੇ ਇੱਕ ਜੋ ਤੂੰ ਕਾਹਦਾ ਖਰੀਦਣਾ ਸੀ? ਪਪੀਤੇ ਦਾ।
ਪਪੀਤੇ ਦਾ, ਨਿੰਮ ਦਾ ਤੇ ਕੇਲੇ ਦਾ।
ਤੇ ਅੰਗੂਰਾਂ ਦੀ ਵੇਲ ਲੈ ਲਈ ਆ? ਅੰਗੂਰਾਂ ਦੀ ਵੇਲ ਰਹਿ ਗਈ ਆ ਤੇ ਅਸ਼ੋਕਾ ਟਰੀ। ਇਹ ਤੇ ਆ ਸਾਰੀ ਇਹਦੀ ਲੁੱਕ ਵੇਖੋ, ਬਹੁਤ ਵਧੀਆ ਨਰਸਰੀ ਬਣੀ ਆ। ਬਹੁਤ ਸੋਹਣੇ plants ਵਗੈਰਾ, ਸਾਰਾ ਵਧੀਆ ਰੇਟ ਤੇ ਚੀਜ਼ਾਂ ਮਿਲਦੀਆਂ ਵਾ। ਤੇ ਸਾਰੀ ਕਿਸਮ ਦੀ ਵੈਰਾਈਟੀ ਆ, ਮਤਲਬ ਜਿੱਦਾਂ ਦੀ ਵੀ ਤੁਹਾਨੂੰ ਤੁਸੀਂ ਚਾਹੁੰਦੇ ਉਸੇ ਤਰੀਕੇ ਦੀ ਤੁਹਾਨੂੰ ਵੈਰਾਈਟੀ ਮਿਲ ਸਕਦੀ ਇੱਥੋਂ। ਚਲੋ ਬੁੱਢੇ ਚਲੋ।
ਮੰਮਾ, ਉਹ ਕਿਹੜਾ ਪਲਾਂਟ ਆ?
ਇਹ ਪਤਾ ਨਹੀਂ ਕਾਹਦਾ ਪਲਾਂਟ ਹੀ, ਸੋਹਣਾ ਕਿੰਨਾ ਨਾ। ਇਹ ਸਜਾਵਟੀ ਹੋਣੇ ਆ ਬੂਟੇ ਬਾਟੇ। ਇੱਕ ਵਾਰੀ ਥੋੜੀ ਆਹ ਲਗਾ ਕੇ ਸੈਟਿੰਗ ਕਰੀਏ ਇਹਨਾਂ ਦੀ, ਗਰੋ ਕਰੀਏ ਇਹਨਾਂ ਨੂੰ, ਫੇਰ ਆਪਾਂ ਹੋਰ ਖੜਾਂਗੇ ਬੂਟੇ। ਫਲਾਵਰਸ ਬਹੁਤ ਸੋਹਣੇ। ਦੁਪਹਿਰ ਖਿੜੀ ਕਿੰਨੇ ਕਲਰ ਦੀ ਆ। ਜੋ ਤੂੰ ਇੱਧਰ ਵੇਖੋ, ਦੁਪਹਿਰ ਖਿੜੀ ਦੇ ਕਿੰਨੇ ਸੋਹਣੇ ਕਲਰ ਆ, ਹਨਾ? ਫਲਾਵਰਸ ਵੇ। ਉਹ ਅੱਗੇ ਵੀ ਆ ਦੁਪਹਿਰ ਖਿੜੀ, ਬਹੁਤ ਸੋਹਣੇ ਕਲਰ ਆ। ਐਮੂ ਤੇ ਬਸ ਉਹਨੂੰ ਲੱਗਾ।
ਮੰਮਾ ਪਲੀਜ਼, ਇੱਕ ਖਰਗੋਸ਼। ਮੰਮਾ ਨੇ ਕਹਿ ਦੇ।
एक पपीता हो गया जी, केला भी हो गया।
ਪੁੱਛਦੇ ਆ। ਆਹ ਦੇਖੋ ਫਲਾਵਰਸ ਤੇ ਐਮ ਤੇ ਜੋਤ ਤੇ ਬਸ ਖਰਗੋਸ਼ਾਂ ਦੇ ਦੁਆਲੇ ਹੀ ਹੋਏ ਆ। ਮਨੂ, ਤੂੰ ਵਿੱਚ ਡਿੱਗ ਜਾਣਾ ਈ ਤੇ ਉਹਨਾਂ ਮੁੜ ਕੇ ਤੈਨੂੰ ਨਿਕਲਣ ਨਹੀਂ ਦੇਣਾ ਖਰਗੋਸ਼ਾਂ ਨੇ, ਤੈਨੂੰ ਦੱਸਾਂ ਮੈਂ। ਹਾਈ, ਇੱਧਰ ਹੋ ਪੁੱਤ। ਆਵੇ ਉਹਨਾਂ ਨੇ ਕਿੰਨਾ ਜਾਂਗਲਾ ਬਣਾਇਆ, ਉਹਦੇ 'ਚ ਰੱਖੇ ਆ। ਆਪਾਂ ਕਿੱਥੇ ਰੱਖਣਾ ਖੜ ਕੇ ਇਹਨੂੰ?
ਮੰਮਾ, ਕੋਈ ਗੱਲ ਨਹੀਂ, ਰੱਖ ਲੈ।
ਨਹੀਂ ਪੁੱਤ, ਆਪਣੇ ਕੋਲ ਨਹੀਂ ਇਹਦੀ ਕੇਅਰ ਹੋਣੀ।
ਪਰ ਰੱਖ ਲੈ ਪਲੀਜ਼।
ਨਹੀਂ ਫਿਰ ਮੈਨੂੰ ਨਹੀਂ ਨਹੀਂ, ਮੈਂ ਨਹੀਂ ਇਹਨਾਂ ਨੂੰ ਪਾਲ ਸਕਦੀ।
ਮੈਂ ਅਸੀਂ ਕਰ ਲਾਂਗੇ।
ਆਹੋ, ਤੁਸੀਂ ਪਾਲ ਲਓ।
ਹਾਂਜੀ।
ये सेब।
ਸੇਬ।
ਇਹ ਸੇਬ ਹਰਿਆ ਕਿ ਦੂਜਾ ਹੁੰਦਾ ਜਿਹੜਾ ਲਾਲ?
लाल हो जाता जी, पहले हरे लगते फिर लाल हो जाते हैं। ये केसर।
ਕੇਸਰ ਵਾਲਾ ਅੰਬ।
ਅੰਬ ਹਨਾ?
हाँ जी।
ਹਾਂਜੀ।
ये चीकू।
ਠੀਕ ਆ।
ये नींबू।
ਹਾਂਜੀ ਹਾਂਜੀ।
ये केला।
ਹਾਂਜੀ।
पपीता, अंगूर और नीम बस।
ਹਾਂ, ਬਾਕੀ ਤਾਂ ਫੁੱਲ ਹੀ ਆ।
ਨਿੰਮ। ਬਾਕੀ ਤੇ ਚਲੋ ਫਲਾਰ ਹੀ ਆ।
ਚਲੋ, ਤੇ ਹੋਰ ਕੋਈ ਚੀਜ਼ ਆਪਣੀ ਤਾਂ ਨਹੀਂ ਲੈਣ ਵਾਲੀ ਇਹਦੀ?
ਹੋਰ ਖਾਦ ਖੂਦ ਪੁੱਛਣੀ ਮੈਂ ਬਸ ਜੇ।
ਫਿਲਹਾਲ ਤੇ ਠੀਕ ਲੱਗਾ। ਇਹਨਾਂ ਦੀ ਖਾਦ ਵਗੈਰਾ
भी लग जाएगा ये।
ਹਾਂਜੀ।
पपीता भी लगा सकते हैं और मैंगो ये भी लग जाएगा जी, गमले से, बड़े गमले में।
ਹਾਂਜੀ।
नहीं तो जमीन में अगर था तो जमीन पे लगाओ।
ਤੇ ਜਿਵੇਂ ਆ ਐਪਲ ਦਾ ਬੂਟਾ ਲਾ ਸਕਦੇ ਗਮਲੇ 'ਚ?
हाँ हाँ जी, बड़े गमले में भी लगा सकते हैं।
ਆਹ ਬੂਟਾ ਮੈਂ ਅੱਗੇ ਭਰਿਆ ਸੀ, ਇਹ ਕਾਹਦਾ ਸੀ?
संतरा।
ਸੰਤਰਾ। ਮਤਲਬ ਜਿਹੜਾ ਇਹਨਾਂ ਚੋਂ ਪਪੀਤਾ ਆਪਾਂ ਨੂੰ ਲਾਉਣਾ ਪੈਣਾ ਜ਼ਮੀਨ 'ਚ, ਮੇਨ ਨਿੰਮ ਜ਼ਮੀਨ 'ਚ ਲੱਗਣੀ ਆ, ਹਨਾ?
ਪਪੀਤਾ, ਨਿੰਮ, ਕੇਲਾ, ਇਹ ਤਿੰਨ ਮੇਨ ਲੱਗਣੇ।
ਹੂੰ। ਬਾਕੀ ਆਪਾਂ ਗਮਲੇ 'ਚ ਲਾ ਸਕਦੇ ਹਾਂ।
ਬਾਕੀ ਗਮਲੇ 'ਚ ਸ਼ਾਇਦ ਲੱਗ ਹੀ ਜਾਣਗੇ ਗਮਲੇ।
ਹਾਂਜੀ।
ਬਾਕੀ ਤਾਂ ਗਮਲੇ ਨੂੰ ਲੱਗ ਜਾਣਗੇ ਨਾ, ਨਿੰਮ, ਕੇਲਾ।
ये भी जमीन से लगा।
ਅੱਛਾ, ਉਹ ਜਿਹੜਾ ਨਿੰਬੂ ਆ।
ਸੰਤਰੇ ਦਾ ਇਹ, ਸੰਤਰੇ ਦਾ।
हाँ जी।
ਸੰਤਰੇ ਦਾ ਵੀ ਜ਼ਮੀਨ 'ਚ ਲਾ, ਆਪਾਂ ਜਿੰਨੇ ਜ਼ਮੀਨ 'ਚ ਲੱਗੇ ਨਾ ਉਹ ਲਾ ਦੇਣੇ ਆ, ਹਨਾ? ਉਹਦੇ ਹਿਸਾਬ ਨਾਲ ਆਪਾਂ ਹੁਣੇ ਵੇਖ ਲਈਏ ਤੇ ਉਹਦੇ ਹਿਸਾਬ ਨਾਲ ਹੀ ਗਮਲਿਆਂ ਦਾ ਸੋਚੀਏ ਆਪਾਂ।
ਹਾਂ, ਗਮਲੇ ਵਾਲੇ ਥੋੜੇ ਅਲੱਗ ਕਰ ਲਈਏ, ਫਿਰ ਆਪਾਂ ਨੂੰ ਪਤਾ ਲੱਗਦਾ ਗਮਲੇ ਕਿੰਨੇ।
ਹਾਂਜੀ, ਵੀ ਗਮਲੇ ਕਿੰਨੇ ਚਾਹੀਦੇ ਆਪਾਂ ਨੂੰ। ਐਮ ਬੇਟਾ ਇੱਧਰ ਆ ਜਾਓ।
ਜ਼ਮੀਨ ਵਾਲੇ ਥੋੜੇ ਅਲੱਗ ਕਰਿਓ ਹੁਣ। ਇੱਕ ਆਹ ਜ਼ਮੀਨ 'ਚ ਹੋ ਗਿਆ।
ਆਪਾਂ ਸੋਚਦੇ ਨਾ ਆਪਾਂ ਕਿਹੜੇ ਲਾਉਣੇ ਆ। ਇੱਕ ਪਪੀਤਾ ਤੇ ਕੇਲਾ ਵੀ ਆਪਾਂ ਜ਼ਮੀਨ 'ਚ ਹੀ ਇਹਨੂੰ ਲਾਵਾਂਗੇ।
ਦੋ ਪਪੀਤਾ ਵੀ, ਤੇ
ਵੇਲ ਤੇ ਆਪਾਂ ਕੋਠੇ ਤੇ ਹੀ ਲਾਵਾਂਗੇ ਨਾ।
ਹੋਰ ਕਿਹੜਾ ਜ਼ਮੀਨ 'ਚ ਲੱਗਣਾ ਚਾਹੀਦਾ?
ਇੱਕ ਆ ਸੰਤਰੇ ਦਾ ਵੀਰ ਕਹਿਣ ਡਿਆ।
ये भी जमीन से लगेगा जी।
ਇਹ ਨਿੰਬੂ ਆ।
नहीं,
ਸੰਤਰਾ, ਸੰਤਰਾ।
और तो ये लगा सकते हैं जी।
ਬਾਕੀ ਗਮਲੇ 'ਚ ਲੱਗ ਸਕਦੇ।
हाँ, अगर जमीन से तो चीकू भी जमीन से लगा सकते
ਚੀਕੂ ਜ਼ਮੀਨ 'ਚ ਹੋ ਗਿਆ।
हैं। ये भी जो गमले में लगाओ तो ये गमले में सही है ये।
ਆ ਸਾਰੇ ਬੂਟੇ ਗਮਲੇ 'ਚ ਵਧੀਆ ਹੋ ਜਾਣਗੇ ਨਾ?
हाँ जी।
ਗਮਲੇ ਫਿਰ ਵੱਡੇ ਚਾਹੀਦੇ।
ਆ ਹੈਗਾ ਵਾ ਮੈਂਗੋ ਤੇ ਐਪਲ, ਤੇ ਇਹ ਕਾਹਦਾ ਬੂਟਾ?
हाँ जी। हाँ जी। नींबू।
ਨਿੰਬੂ ਦਾ, ਠੀਕ ਹੈ। ਮੈਂਗੋ, ਐਪਲ ਤੇ ਨਿੰਬੂ, ਇਹ ਤਿੰਨ ਬੂਟੇ ਆਪਾਂ ਗਮਲੇ 'ਚ। ਆ ਇੱਥੇ ਗਮਲਾ ਸੈਕਸ਼ਨ ਪਲਾਸਟਿਕ ਤੇ ਗਰੋ ਬੈਗ ਵਾਲਾ।
ਜਿਹੜਾ ਇਹ ਗੁਰਪ੍ਰੀਤ ਗਰੋ ਬੈਗ ਵਾਲਾ ਵਾ ਨਾ, ਇਹ ਤਾਂ ਭਾਵੇਂ ਆਪਾਂ ਕੋਠੇ ਚੜਾ ਕੇ ਲਾ ਦਈਏ।
ਗਰੋ ਬੈਗ ਤੇ ਜਿੱਥੇ ਮਰਜ਼ੀ ਲੱਗ ਜਾਣ।
ਅੱਜ ਪਤਾ ਨਾ ਹੱਥ ਛੱਡ ਕੀ ਲੈ ਆਵਾਂ।
ਰਹਿਣ ਵਾਸਤੇ।
ਉਹ ਤਾਂ ਛੇੜੀ ਦੀਆਂ ਨੀ ਨਾ ਚੀਜ਼ਾਂ, ਫਿਰ ਤੁਸੀਂ ਛੇੜਨ ਲੱਗ ਪੈਣਾ ਵਾ ਤੇ।
चलो चलो उधर।
ਦੇਖ ਪੈਣੀ।
ਆਹ ਸਾਰੀ ਸਾਡੀ ਖਰੀਦਦਾਰੀ ਆ। ਕਿੰਨੇ ਬੂਟੇ ਅਸੀਂ ਕਾਫੀ ਆ ਤੇ ਘਰ ਜਾ ਕੇ ਸਾਰੀ ਡਿਟੇਲ ਦਾ ਨਹੀਂ ਦੱਸ ਹੀ ਦਿੰਦੇ ਆ। 1, 2, 3, 4, 5, 6, 7, 8, 9, 10, 11, 12। 12 ਬੂਟੇ ਖਰੀਦੇ ਆ ਫਰੂਟਸ ਦੇ ਤੇ ਇੱਕ ਨਿੰਮ ਆ ਮੇਨ ਵਿੱਚੋਂ। ਖਾਦ ਖਰੀਦੀ ਆ, ਆਹ ਵਾਲੇ ਖਰੀਦੇ, ਗਰੋ ਬੈਗ ਖਰੀਦੇ ਆ, ਕੋਕੋ ਪੀਟ ਖਰੀਦੀ ਆ।
ਕੋਕੋ ਪੀਟ?
ਹਾਂ।
ਹਾਏ ਹਾਏ।
ਤੇ ਆਹ ਫਲਾਵਰਸ ਖਰੀਦੇ ਆ, ਦੁਪਹਿਰ ਖਿੜੀ ਤੇ ਉਹ ਵੱਖ-ਵੱਖ ਕਲਰ ਦੇ ਉਹ ਵਾਲੀ ਚੀਜ਼। ਮੈਨੂੰ ਇਹਨਾਂ ਦਾ ਨਾਮ ਨਹੀਂ ਯਾਦ ਜਾਂ ਕੀ ਕਹਿੰਦੇ ਆ ਇਹਨਾਂ ਨੂੰ। ਇੱਕ ਜੋ ਸਾਰੀਆਂ ਚੀਜ਼ਾਂ ਮਿਲਦੀਆਂ ਇੱਥੋਂ ਤੇ ਰੇਟ ਵੀ ਜੈਨੂਅਨ ਹੈਗੇ ਆ, ਜ਼ਿਆਦਾ ਪ੍ਰਾਈਸ ਨਹੀਂ ਆ, ਮਤਲਬ ਸਹੀ ਸਹੀ ਪ੍ਰਾਈਸ ਤੇ ਸਾਰਾ ਸਮਾਨ ਮਿਲਦਾ। ਗਮਲੇ ਹੋ ਗਏ, ਗਰੋ ਬੈਗ ਹੋ ਗਏ।
ਵੈਸੇ ਇਹਦੇ ਨਾਲੋਂ ਜ਼ਿਆਦਾ ਸਮਾਨ ਮਿਲਦਾ ਆ, ਬਟ ਇਹਨਾਂ
ਹਾਂ, ਇਹ ਤੋਂ ਵੀ ਜ਼ਿਆਦਾ ਤੇ ਵਰਾਇਟੀਜ਼ ਵੀ ਜ਼ਿਆਦਾ ਹੈਗੀਆਂ ਵਾ। ਤੇ ਇਹ ਗਏ ਨੇ ਅੰਦਰ ਬਿੱਲ ਬਣਵਾਉਣ। ਐਵੇਂ ਇੱਧਰ ਆ ਜਾਓ ਬੇਟਾ, ਕਿਸੇ ਚੀਜ਼ ਨੂੰ ਹੱਥ ਨਾ ਲਾਇਓ। ਬਸ ਆ ਜਾਂਦਿਆਂ ਜਾਂਦਿਆਂ ਫਿਰ ਫੁੱਲਾਂ ਦੀ ਲਾਸਟ ਵੀਡੀਓ। ਮੈਨੂੰ ਨਾ ਫਲਾਵਰਸ ਬਹੁਤ ਸੋਹਣੇ ਲੱਗਦੇ, ਮੇਰਾ ਜੀ ਕਰਦਾ ਸਾਰੇ ਲੈ ਜਾਂ, ਪਰ ਹੁਣ ਜਿੰਨੀ ਕੁ ਗੁੰਜਾਇਸ਼ ਸੀ ਉਹਦੇ ਹਿਸਾਬ ਨਾਲ ਸਮਾਨ ਖਰੀਦ ਲਿਆ ਵਾ ਤੇ ਫਿਰ ਖਰੀਦਦੇ ਰਵਾਂਗੇ। ਲਾਸਟ ਲੁੱਕ ਬਹੁਤ ਪਿਆਰੀ ਨਰਸਰੀ ਲੱਗਣ ਡਈ ਆ। ਇੱਦਾਂ ਦਾ ਘਰ ਹੋਣਾ ਚਾਹੀਦਾ ਬੰਦੇ ਦਾ। ਤੇ ਚਿਪਸਾਂ ਟਾਈਲਾਂ ਨਾ ਲੱਗੀਆਂ ਹੋਣ ਭਾਵੇਂ, ਪਰ ਆਹ ਚੀਜ਼ਾਂ ਹੋਣ, ਕਿੰਨੀ ਸੋਹਣਾ ਲੱਗਦਾ ਸਾਰਾ ਕੁਝ। ਤੇ ਰੈਬਿਟ ਸੌਂ ਗਏ ਆ ਥੱਲੇ ਵੜ ਕੇ। ਧੋ ਲਾ ਥੋੜ੍ਹਾ ਜਿਹਾ। ਆ ਜੀ ਅਸੀਂ ਸਾਰਾ ਸਮਾਨ ਅਸੀਂ ਇੱਥੇ ਰੱਖ ਚੱਲੇ ਆ ਤੇ ਜਾਂਦੇ ਆ। ਠੀਕ। ਮੰਨੂ, ਮੰਨੂ, ਹੌਲੀ, ਸਿਰਫ ਆ ਇਹਦੇ ਉੱਪਰ ਚੱਲ। ਚੱਲ, ਚੱਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹਾਂਜੀ, ਹਾਂਜੀ, ਚਲੋ।
ਐ ਸੂਆ ਬਹੁਤ ਉਹਦੇ ਲਾਗੇ ਨਾ ਚੱਲ ਜੀ।
ਇੱਧਰ ਆ ਜਾ ਬੇਟਾ। ਪਾਪਾ ਵੀ ਆ ਗਏ।
हैं? ठीक है भाई, हाँ, नंबर डाल।
ਬਾਕੀ ਦੇ ਲਿਫਾਫੇ।
ਆਹ ਸਾਰੇ ਉਹ ਰੱਖ ਦੇਣਗੇ।
ਬਾਕੀ ਕਿੱਥੇ ਆ? ਬਾਕੀ ਲਿਫਾਫੇ ਕਿਹਦੇ ਚ?
ਉਹ ਆਵੇ ਇੱਥੇ ਹੀ ਸਾਰੇ, ਇਹੀ ਹੈ, ਗਮਲੇ ਵੱਡਿਆਂ 'ਚ ਰੱਖਤਾ ਸੀ ਨਾ।
ਇਹੀ?
ਆਹ ਦੁਪਹਿਰ ਖਿੜੀ ਤੇ ਬਾਕੀ ਫਲਾਵਰਸ ਆ, ਆਹ ਸਾਰੇ ਬੂਟੇ ਆਪਣੇ।
ਮੰਮਾ, ਪਰ ਲਿਫਾਫੇ ਤਿੰਨ ਥੋੜੀ।
ਲਿਫਾਫੇ, ਗਰੋ ਬੈਗ, ਗਰੋ ਬੈਗ ਉਹਦੇ 'ਚ ਬੋਰੀ 'ਚ ਰੱਖਤੇ ਹੋਣੇ ਇਹਨਾਂ ਨੇ। ਧਿਆਨ ਨਾਲ ਬੇਟਾ।
ਮਨੂ, ਤੇਰੇ ਕੋਲ ਨਹੀਂ, ਤੇਰੇ ਕੋਲ ਨਹੀਂ ਇਹ ਕੰਮ ਹੋਣਾ। ਤੂੰ ਸੁੱਟ ਕੇ ਸਾਰੇ ਤੋੜ ਨਾ ਦਈਂ ਬੂਟੇ।
ਮੈਂ ਇਹਨਾਂ ਡਰ ਨਹੀਂ ਲੱਗਦਾ, ਮੰਮਾ ਗੱਤਿਆਂ ਦੇ ਉੱਤੇ ਹੀ ਤੁਰੇ ਫਿਰਦੇ ਆ।
ਉਹ ਨਹੀਂ, ਉਹਨਾਂ ਦਾ ਪਹਿਲਾਂ ਰੋਜ਼ ਦਾ ਕੰਮ ਹੈ। ਲਾਸਟ ਮੈਨੂੰ ਤਾਂ ਨਰਸਰੀ ਬਹੁਤ ਸੋਹਣੀ ਲੱਗਦੀ ਹੈ ਉੱਥੇ।
ਮਾਂ, ਜੇ ਤੁਹਾਡੇ ਘਰ ਦੀ ਪਾਰਕ ਇੰਦਾਂ ਦੀ ਹੋਏ।
ਬਣਾਉਣੀ ਮੈਂ ਇਦਾਂ ਦੀ ਬਣਾ ਕੇ ਛੱਡਣੀ ਘਰ ਦੀ ਪਾਰਕ।
ਇਹ ਤੋਂ ਵੀ ਸੋਹਣੀ।
ਫਲਾਸ, ਫਰੂਟ, ਛਾਂ, ਕਿੰਨਾ ਵਧੀਆ ਲੱਗਦਾ ਸਾਰਾ ਕੁਝ ਨਾ।
ਮੰਮਾ, ਇੱਥੇ ਉਹ ਵਾਲਾ ਪਲਾਂਟ ਵੀ ਹੈਗਾ ਜਿਹਨੂੰ ਕੀ ਕਹਿੰਦੇ ਆ, don't touch.
ਇਹ ਸੰਤਰੇ ਦਾ ਵਾ ਨਾ ਬੂਟਾ ਆਪਣਾ? ਹਾਂਜੀ। ਹਾਏ, ਖਰਾਬ ਨਾ ਹੋਵੇ।
ਨਹੀਂ, ਖਰਾਬ ਤਾਂ ਨਹੀਂ ਹੁੰਦਾ।
ਤਾਂ ਇਹਦੇ ਨਾਲ ਟੁੱਟ ਨਾ ਜਾਊ ਡਿੱਗੀ ਨਾਲ। ਲਾ ਦੋ ਥੱਲੇ।
ਥੋੜਾ ਜਿਹਾ ਫੇਰ।
ਚਲੋ।
ਅੰਦਰੋਂ ਥੋੜਾ ਸਿੱਧਾ ਕਰ ਲਿਓ।
ਹਾਂਜੀ, ਆਪਾਂ ਹੁਣ ਨਾ ਬਸ ਜਾਣ ਦੀ ਕਰਨੀ ਆ ਲੈ ਕੇ ਸਮਾਨ। ਆ ਨਹੀਂ ਰੱਖਣਾ ਬੂਟੇ?
ਅੱਗੇ ਰੱਖ ਲੈਣਾ ਤੁਸੀਂ ਕਿੰਨਾ।
ਹਾਂਜੀ, ਇੱਥੇ ਸੈਟਿੰਗ ਆ ਉਦਾਂ।
ਹਾਂ, ਹਾਂ, ਇਹ ਲੰਬੇ ਬੂਟੇ ਸਾਰੇ ਇੱਥੇ ਕਰ ਦਿੰਦੇ ਆ। ਆਹ। ਤੇ ਲੋੜ ਨਹੀਂ।
ਨਹੀਂ, ਆ ਗਏ ਇੱਥੇ ਸੈਟਿੰਗ ਹੀ ਆ ਉਦਾਂ। ਆ ਜਾ ਪੁੱਤ, ਆ ਜਾ। ਗਰਮੀ ਨਾਲ ਹੋ ਗਏ ਬੇਹਾਲ। ਆ ਗਏ ਜੀ ਬੂਟੇ ਸਾਡੇ ਘਰ ਤੇ ਫਲਾਵਰਸ ਵੀ ਤੇ ਬੂਟੇ ਸਾਰੇ ਸਾਡੀ ਜਿੰਦ ਜਾਨ। ਸੱਚੀ ਗੱਲ ਦੱਸਾਂ, ਮੈਂ ਤਾਂ ਸਾਰਾ ਘਰ ਹੀ ਜਿਹੜਾ ਬੂਟਿਆਂ ਨਾਲ ਹੀ ਭਰ ਦੇਣਾ ਚਾਹੁੰਦੀ ਹਾਂ। ਚਲੋ, ਮਹਾਰਾਜ ਮਿਹਰ ਕਰੇ, ਹੌਲੀ ਹੌਲੀ ਸਾਨੂੰ ਵਾਹਿਗੁਰੂ ਸਮਰੱਥਾ ਬਖਸ਼ੇ ਤੇ ਅਸੀਂ ਆਪਣਾ ਘਰ ਪੂਰਾ ਜਿਹੜਾ, ਅਸਲੀ ਸਜਾਵਟ ਕੁਦਰਤ ਦੇ ਨਾਲ ਹੀ ਹੁੰਦੀ ਆ। ਬਨਾਵਟੀ ਸਜਾਵਟ ਤੇ ਬਨਾਵਟੀ ਸਰੀਰ ਨੂੰ ਨਾ ਸੁੱਖ ਦਿੰਦੀ ਆ, ਨਾ ਮਨ ਨੂੰ ਸ਼ਾਂਤੀ ਦਿੰਦੀ ਆ। ਹਾਂ, ਸੋਹਣੀ ਭਾਵੇਂ ਉਹ ਜਿੰਨੀ ਮਰਜ਼ੀ ਲੱਗਦੀ ਹੋਵੇ, ਪਰ ਕੁਦਰਤ ਜਿਹੜੀ ਆ, ਉਹ ਸਾਰੀਆਂ ਸੁੰਦਰਤਾਵਾਂ ਤੋਂ ਉੱਪਰ ਆ ਤੇ ਮਨ ਨੂੰ ਵੀ ਸ਼ਾਂਤੀ ਦਿੰਦੀ ਆ।